ਦਿਲਜੀਤ ਜਿਹੜਾ ਹੈ ਇੰਨੀਆਂ ਉਚਾਈਆਂ ਤੇ ਜਾ ਰਹੇ ਨੇ, ਜਿੰਮੀ ਫੈਲਨ ਦੇ ਸ਼ੋਅ ਤੇ ਆ ਰਹੇ ਨੇ, ਉਸ ਤੋਂ ਬਾਅਦ ਹਰ ਜਗ੍ਹਾ ਉਹਨਾਂ ਦੇ ਚਰਚੇ ਚੱਲ ਰਹੇ ਨੇ, ਲੇਕਿਨ ਕੁਝ ਲੋਕ ਉਹਨਾਂ ਨੂੰ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੈਨੇਡਾ ਦੇ ਕੁਝ ਜਿਹੜੇ ਸ਼ੋਜ਼ ਆਉਂਦੇ ਨੇ, ਉਹਨਾਂ ਦੇ ਵਿੱਚ ਇਹ ਆਖਿਆ ਜਾ ਰਿਹਾ ਕਿ ਉਹ ਤਾਂ ਖਾਲੀ ਨੱਚੇ ਨੇ ਜਾ ਕੇ, ਜੇ ਨੱਚ ਲਿਆ ਤਾਂ ਕਿੰਨੀ ਵੱਡੀ ਗੱਲ ਹੋ ਗਈ, ਪੰਜਾਬੀਆਂ ਦਾ ਕਿਵੇਂ ਮਾਣ ਉੱਚਾ ਹੋ ਗਿਆ, ਪੱਗ ਦਾ ਕਿਵੇਂ ਮਾਣ ਉੱਚਾ ਹੋ ਗਿਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਿਰਫ ਪੰਜਾਬ ਦਾ ਨਹੀਂ, ਸਿਰਫ ਪੱਗ ਦਾ ਨਹੀਂ, ਬਲਕਿ ਹੁਣ ਸਾਡੇ ਦੇਸ਼ ਹਿੰਦੁਸਤਾਨ ਦਾ, ਇੰਡੀਆ ਦਾ ਮਾਣ ਵੀ ਬਹੁਤ ਉੱਚਾ ਹੋਇਆ ਜਦੋਂ ਦਿਲਜੀਤ ਜਿੰਮੀ ਫੈਲਨ ਦੇ ਸ਼ੋਅ ਤੇ ਗਏ ਨੇ। ਜਿਹੜੇ ਗੋਰਿਆਂ ਨੇ ਇਸ ਕਲਚਰ ਨੂੰ ਕਦੀ ਇੰਪੋਰਟੈਂਸ ਨਹੀਂ ਦਿੱਤੀ, ਉਹਨਾਂ ਨੂੰ ਇੱਕ ਵਾਰ ਤਾਂ ਹੋਏਗਾ ਵੀ ਪੁੱਛਣਗੇ ਇਹ ਕਿਆ ਹੈ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਨੇ, ਪੱਗ ਬਾਰੇ ਜਾਣਕਾਰੀ, ਚਾਦਰੇ ਬਾਰੇ ਜਾਣਕਾਰੀ, ਇਸ ਪਹਿਰਾਵੇ ਬਾਰੇ, ਇਸ ਲੈਂਗੁਏਜ ਬਾਰੇ। ਪੰਜਾਬੀ ਮਿਊਜ਼ਿਕ ਤਾਂ ਪਹਿਲਾਂ ਵੀ ਐਕਸੈਪਟੇਬਲ ਸੀਗਾ, ਲੇਕਿਨ ਹੁਣ ਬਿਲਕੁਲ ਮੇਨ ਸਟ੍ਰੀਮ ਦਾ ਹਿੱਸਾ ਬਣ ਰਿਹਾ।
ਲੁਧਿਆਣੇ ਕੋਈ ਵੀ ਸਟਾਰ ਆਵੇ ਤਾਂ ਇੰਨੀ ਖੁਸ਼ੀ
ਦੀ ਜਿੰਨਾ ਦਿਲਜੀਤ ਦੋਸਾਂਝ, ਜੋ ਕਿ ਲੁਧਿਆਣੇ ਦੇ ਵਿੱਚ ਹੀ ਪਲੇ ਵਧੇ, ਉਹ ਆਉਂਦੇ ਨੇ ਤਾਂ ਹੁੰਦੀ ਹੈ। Diljit Dosanjh Jatt and Juliet 3 the promotion ਲਈ ਲੁਧਿਆਣੇ ਦੇ ਵਿੱਚ ਪੂਰਾ ਦਿਨ ਰਹੇ ਤਾਂ ਕਾਫੀ ਜਗ੍ਹਾ ਤੇ ਗਏ, ਘੰਟਾ ਘਰ ਉਹਨਾਂ ਨੂੰ ਦਿਖਾਇਆ, ਖਾ ਪੀ ਕੇ ਗੋਲ ਗੱਪੇ ਤੇ ਦੁਰਗਾ ਮਾਤਾ ਮੰਦਿਰ ਦੇ ਅੱਗੋਂ ਦੀ ਜਾਂਦੇ ਹੋਏ ਬਾਬਾ ਟੀ ਸਟਾਲ 'ਚ ਵੀ ਦਿਖੇ। ਸੋ ਜਿਹੜੀ ਮੂਵੀ ਦੀ ਪ੍ਰਮੋਸ਼ਨ ਚੱਲ ਰਹੀ ਹੈ, ਵੈਸੇ ਤਾਂ ਉਹਨਾਂ ਦਾ ਘਰ ਲੁਧਿਆਣੇ ਦੇ ਵਿੱਚ ਹੀ ਹੈ, ਉਹਨਾਂ ਦੇ ਪੇਰੈਂਟਸ ਵੀ ਲੁਧਿਆਣੇ ਰਹਿੰਦੇ ਆ, ਲੇਕਿਨ ਉਚੇਚੇ ਤੌਰ ਤੇ ਫਿਲਮ ਦਾ ਪ੍ਰਮੋਟ ਕਰਨ ਆਉਣਾ ਇਹ ਲੁਧਿਆਣੇ ਦੀ ਸਿਗਨੀਫੀਕੈਂਸ ਵੀ ਦਿਖਾਉਂਦਾ ਕਿ ਬਈ ਪੂਰੀ ਮਾਰਕੀਟ ਦੇ ਵਿੱਚ, ਪੰਜਾਬੀ ਮੂਵੀ ਇੰਡਸਟਰੀ ਦੇ ਵਿੱਚ I think ਸਭ ਤੋਂ ਜ਼ਿਆਦਾ ਥੀਏਟਰਸ ਲੁਧਿਆਣੇ ਤੇ ਇੰਪੋਰਟੈਂਟ ਹੈ, ਸਭ ਤੋਂ ਜ਼ਿਆਦਾ ਵੀ ਸ਼ਾਇਦ ਲੁਧਿਆਣੇ ਹੀ ਨੇ। ਤਾਂ ਇਹ ਜਿਹੜੀ ਗੱਲ ਹੈ ਲੁਧਿਆਣਾ ਵਾਲਿਆਂ ਨੂੰ ਕਾਫੀ ਪਸੰਦ ਹੈ, ਇਸ ਕਰਕੇ ਵੀਡੀਓਜ਼ ਵੀ ਜਿਹੜੇ ਨੇ ਵਾਇਰਲ ਹੋ ਰਹੇ ਨੇ। ਲੇਕਿਨ ਇੱਕ ਜਿਹੜੀ ਚੀਜ਼ ਮਨ ਨੂੰ ਚੰਗੀ ਨਹੀਂ ਲੱਗ ਰਹੀ, ਦਿਲਜੀਤ ਜਿਹੜਾ ਹੈ ਇੰਨੀਆਂ ਉਚਾਈਆਂ ਤੇ ਜਾ ਰਹੇ ਨੇ, ਜਿੰਮੀ ਫੈਲਨ ਦੇ ਸ਼ੋਅ ਤੇ ਆ ਰਹੇ ਨੇ, ਉਸ ਤੋਂ ਬਾਅਦ ਹਰ ਜਗ੍ਹਾ ਉਹਨਾਂ ਦੇ ਚਰਚੇ ਚੱਲ ਰਹੇ ਨੇ, ਲੇਕਿਨ ਕੁਝ ਲੋਕ ਉਹਨਾਂ ਨੂੰ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਵੈਸੇ ਕਿਸੇ ਦਾ ਨਾਮ ਨਹੀਂ ਲਵਾਂਗਾ, ਨਾਮ ਲੈਣਾ ਠੀਕ ਨਹੀਂ ਹੈ, ਲੇਕਿਨ ਕੈਨੇਡਾ ਦੇ ਕੁਝ ਜਿਹੜੇ ਸ਼ੋਜ਼ ਆਉਂਦੇ ਨੇ, ਉਹਨਾਂ ਦੇ ਵਿੱਚ ਇਹ ਆਖਿਆ ਜਾ ਰਿਹਾ ਕਿ ਉਹ ਤਾਂ ਖਾਲੀ ਨੱਚੇ ਨੇ ਜਾ ਕੇ, ਜੇ ਨੱਚ ਲਿਆ ਤਾਂ ਕਿੰਨੀ ਵੱਡੀ ਗੱਲ ਹੋ ਗਈ, ਪੰਜਾਬੀਆਂ ਦਾ ਕਿਵੇਂ ਮਾਣ ਉੱਚਾ ਹੋ ਗਿਆ, ਪੱਗ ਦਾ ਕਿਵੇਂ ਮਾਣ ਉੱਚਾ ਹੋ ਗਿਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਿਰਫ ਪੰਜਾਬ ਦਾ ਨਹੀਂ, ਸਿਰਫ ਪੱਗ ਦਾ ਨਹੀਂ, ਬਲਕਿ ਹੁਣ ਸਾਡੇ ਦੇਸ਼ ਹਿੰਦੁਸਤਾਨ ਦਾ, ਇੰਡੀਆ ਦਾ ਮਾਣ ਵੀ ਬਹੁਤ ਉੱਚਾ ਹੋਇਆ ਜਦੋਂ ਦਿਲਜੀਤ ਜਿੰਮੀ ਫੈਲਨ ਦੇ ਸ਼ੋਅ ਤੇ ਗਏ ਨੇ। ਦੱਸ ਦੇਣਾ ਕਿੱਦਾਂ ਅੱਜ ਤੱਕ ਜਿੰਮੀ ਫੈਲਨ ਦੇ ਸ਼ੋਅ ਤੇ ਭਾਵੇਂ ਕੋਈ ਹਿੰਦੁਸਤਾਨੀ, ਕੋਈ ਪੰਜਾਬੀ ਆਇਆ ਹੋਵੇ, ਲੇਕਿਨ ਜੋ ਦਿਲਜੀਤ ਨੇ ਆ ਕੇ ਉੱਥੇ ਪਰਫਾਰਮੈਂਸ ਦਿੱਤੀ ਹੈ, ਜੋ ਕਿ ਪੰਜਾਬੀ ਦੇ ਵਿੱਚ ਦਿੱਤੀ ਹੈ, ਸਭ ਤੋਂ ਵੱਡੀ ਗੱਲ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪਹਿਰਾਵਾ ਸੀ, ਪਿਓਰ ਪੰਜਾਬੀ ਪਹਿਰਾਵਾ, ਚਾਦਰਾ, ਤੁਰਲੇ ਵਾਲੀ ਪੱਗ, ਇਹ ਜੋ ਹੈ ਪੰਜਾਬੀ ਤੇ ਇੰਡੀਅਨ ਰੀਜਨਲ ਆਪਾਂ ਕਹਿ ਸਕਦੇ ਹਾਂ, ਇਹ ਉਹ ਸਿੰਬਲਸ ਨੇ ਜੋ ਪਹਿਲਾਂ ਕਦੇ ਵੀ main stream US media, world media ਦੇ ਵਿੱਚ ਤੁਹਾਨੂੰ ਲੇਟ ਨਾਈਟ ਸ਼ੋਅ ਦੇ ਵਿੱਚ, ਪ੍ਰਾਈਮ ਟਾਈਮ ਦੇ ਵਿੱਚ ਕਦੇ ਦਿਸੇ ਨਹੀਂ। ਇਹਦੇ ਨਾਲ ਗੋਰਿਆਂ ਦੇ ਘਰਾਂ ਦੇ ਵਿੱਚ, ਉਹਨਾਂ ਗੋਰਿਆਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਪੰਜਾਬੀ ਬਾਰੇ ਕੁਝ ਨਹੀਂ ਪਤਾ, ਸਿੱਖਾਂ ਬਾਰੇ ਕੁਝ ਨਹੀਂ ਪਤਾ ਜਾਂ ਇੰਡੀਅਨਸ ਬਾਰੇ ਪਤਾ ਵੀ ਹੈ ਪਰ ਉਹਨਾਂ ਦਾ ਜਿਹੜਾ ਕਲਚਰ ਹੈ ਉਹ ਕਦੇ ਮੇਨ ਸਟ੍ਰੀਮ 'ਚ ਨਹੀਂ ਆਇਆ, ਉਹਨਾਂ ਦੇ ਪ੍ਰਾਈਮ ਟਾਈਮ ਦੇ ਵਿੱਚ ਜਦੋਂ ਪੰਜਾਬੀ ਮਿਊਜ਼ਿਕ ਚੱਲਦਾ ਹੈ, ਪੰਜਾਬੀ ਇੰਡੀਅਨ ਨਾਲ ਮੈਂ ਕਹਾਂਗਾ ਪਹਿਰਾਵਾ ਉਹ ਦਰਸਾਇਆ ਜਾਂਦਾ ਹੈ, ਤੇ ਇੱਕ ਪੰਜਾਬੀ ਬੰਦਾ ਜਿਹੜਾ ਹੁੰਦਾ ਹੈ ਉਹ ਸਿਰਫ ਸਿੱਖਾਂ ਦਾ, ਪੰਜਾਬੀਆਂ ਦਾ ਮਾਣ ਨਹੀਂ ਵਧਾਉਂਦਾ, ਹਿੰਦੁਸਤਾਨ ਦਾ ਮਾਣ ਵਧਾਉਂਦਾ ਤੇ ਇਸ ਦੇ ਨਾਲ ਦੇ ਨਾਲ ਸਾਊਥ ਏਸ਼ੀਆ ਪੂਰਾ, ਕਿਉਂਕਿ ਜਿਹੜੀ ਰੇਸ ਹੈ ਉਹ ਸਾਡੀ ਇੱਕ ਹੈ, ਭਾਵੇਂ ਬੰਗਲਾਦੇਸ਼ੀ ਹੋਣ, ਪਾਕਿਸਤਾਨੀ ਹੋਣ, ਹਿੰਦੁਸਤਾਨੀ, ਇਹ ਸਾਰਿਆਂ ਦਾ ਮਾਣ ਜਿਹੜਾ ਹੈ ਉੱਥੇ ਜਾਣ ਨਾਲ ਵਧਿਆ। ਮੈਂ ਕਿੰਨੇ ਸਾਰੇ ਸਾਊਥ ਏਸ਼ੀਅਨਸ ਵੇਖ ਰਿਹਾ ਜੋ ਇਸ ਦੇ ਨਾਲ ਮਾਣ ਮਹਿਸੂਸ ਕਰ ਰਹੇ ਨੇ, ਕਿਉਂਕਿ ਪ੍ਰਾਈਮ ਟਾਈਮ ਦੇ ਵਿੱਚ ਉਹਨਾਂ ਦੇ ਕਲਚਰ ਦੀ ਗੱਲ, ਉਹਨਾਂ ਦੇ ਰੀਜਨਲ ਲੈਂਗੁਏਜ ਦੀ ਗੱਲ ਕਦੇ ਨਹੀਂ ਹੋਈ। ਸੋ ਪੂਰੇ ਸਾਊਥ ਏਸ਼ੀਆ ਦਾ, ਪੂਰੇ ਸਬ ਕੰਟੀਨੈਂਟ ਦਾ ਮਾਣ ਵਧਿਆ, ਸਾਡੇ ਹਿੰਦੁਸਤਾਨ ਦਾ ਮਾਣ ਵਧਿਆ, ਕਿਉਂਕਿ ਪੰਜਾਬੀ ਜਿਹੜੀ ਲੈਂਗੁਏਜ ਹੈ ਉਹ ਵੀ ਪ੍ਰਚਾਰੀ ਜਾ ਰਹੀ ਹੈ, ਪੱਗ ਬਾਰੇ ਵੀ ਪਤਾ ਲੱਗ ਰਿਹਾ ਤੇ ਪੱਗ ਵੀ ਸਾਡੀ ਮੇਨ ਸਟ੍ਰੀਮ ਚ ਆ ਰਹੀ ਹੈ। ਜਿਹੜੇ ਗੋਰਿਆਂ ਨੇ ਇਸ ਕਲਚਰ ਨੂੰ ਕਦੀ ਇੰਪੋਰਟੈਂਸ ਨਹੀਂ ਦਿੱਤੀ, ਉਹਨਾਂ ਨੂੰ ਇੱਕ ਵਾਰ ਤਾਂ ਹੋਏਗਾ ਵੀ ਪੁੱਛਣਗੇ ਇਹ ਕਿਆ ਹੈ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਨੇ, ਪੱਗ ਬਾਰੇ ਜਾਣਕਾਰੀ, ਚਾਦਰੇ ਬਾਰੇ ਜਾਣਕਾਰੀ, ਇਸ ਪਹਿਰਾਵੇ ਬਾਰੇ, ਇਸ ਲੈਂਗੁਏਜ ਬਾਰੇ। ਪੰਜਾਬੀ ਮਿਊਜ਼ਿਕ ਤਾਂ ਪਹਿਲਾਂ ਵੀ ਐਕਸੈਪਟੇਬਲ ਸੀਗਾ, ਲੇਕਿਨ ਹੁਣ ਬਿਲਕੁਲ ਮੇਨ ਸਟ੍ਰੀਮ ਦਾ ਹਿੱਸਾ ਬਣ ਰਿਹਾ। ਇਹ ਨਹੀਂ ਕਿ ਦਿਲਜੀਤ ਅੰਗਰੇਜ਼ੀ ਦੇ ਵਿੱਚ ਗਾ ਰਹੇ ਨੇ, ਉਹ ਟਿਊਨ ਆਪਣੀ ਜਿਹੜੀ ਹੈ ਫੋਕ ਪੰਜਾਬੀ ਉਹਦੇ ਵਿੱਚ ਪੂਰੀ ਰੱਖ ਰਹੇ ਨੇ। ਮਿਕਸ ਜ਼ਰੂਰ ਉਹਨਾਂ ਨੇ ਮਾਡਰਨ ਤਰੀਕੇ ਦੇ ਨਾਲ ਕੀਤਾ, ਲੇਕਿਨ ਜਿਹੜਾ ਰੂਟਸ ਦੇ ਨਾਲ ਜੁੜ ਕੇ, ਸਾਰਾ ਟ੍ਰੈਡੀਸ਼ਨ ਦੇ ਨਾਲ ਜੁੜ ਕੇ ਉਹ ਕਰ ਰਹੇ ਨੇ, ਉਹਦੇ ਨਾਲ ਕਿਤੇ ਨਾ ਕਿਤੇ ਮੇਨ ਸਟ੍ਰੀਮ ਤੇ ਪੰਜਾਬੀ ਨੂੰ ਲੈ ਕੇ ਜਾ ਰਹੇ ਨੇ। ਮੇਨ ਸਟ੍ਰੀਮ ਦੇ ਵਿੱਚ ਪੱਗ ਨੂੰ ਮੇਨ ਸਟ੍ਰੀਮ ਨਾ ਕਿ ਸਿਰਫ ਬਾਲੀਵੁੱਡ ਦੇ ਵਿੱਚ ਬਣਾਇਆ, ਹੁਣ ਹਾਲੀਵੁੱਡ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਉੱਥੇ ਪੱਗ ਨੂੰ ਮੇਨ ਸਟ੍ਰੀਮ ਬਣਾ ਰਹੇ ਨੇ। ਇਹ ਜਿਹੜੇ ਰੇਡੀਓ ਸ਼ੋਅ ਤੇ ਹੋਸਟ ਕਰਦੇ ਨੇ, ਇਹ ਸਿਰਫ ਇੱਕ ਲਿਮਿਟਿਡ ਆਡੀਅੰਸ ਨੂੰ ਕੇਟਰ ਕਰ ਰਹੇ ਆ, ਇਸ ਕਰਕੇ ਇਦਾਂ ਦੀਆਂ ਗੱਲਾਂ ਕਰਦੇ ਆ ਕਿ ਇਹਦੇ ਨਾਲ ਕੀ ਮਾਣ ਵਧਿਆ ਜਾਂ ਤਾਂ ਇਹ ਤਾਂ ਖਾਲੀ ਨੱਚਣ ਵਾਲੀ ਗੱਲ ਹੋਈ। It's not just like that. It's bringing Punjabi, Punjabi culture, Punjabi turban, Sikhism, Indianness, South Asianism into the mainstream. So ਇਹ ਦੇਣ ਹੈ ਦਿਲਜੀਤ ਦੋਸਾਂਝ ਦੀ। ਐਵੇਂ ਨਾ ਜਿਸ ਬੰਦੇ ਨੇ ਤੁਹਾਡੀ ਕਲਚਰ ਨੂੰ ਇੰਨਾ ਅੱਗੇ ਲੈ ਕੇ ਗਿਆ, ਉਹਨੂੰ ਮਾੜਾ ਬੋਲਿਆ ਕਰੋ। Ludhiana Post ਲਈ ਮਨੀਤ ਸਿੰਘ, ਧੰਨਵਾਦ।